So how do you feel, C B A family? Very nice.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਸੀ ਬੀ ਏ INFOTECH ਗੁਰਦਾਸਪੁਰ ਦੇ ਵਿੱਚ ਕੰਪਿਊਟਰ ਅਤੇ I T ਦੇ ਸਾਰੇ ਕੋਰਸਿਸ ਜਿਹੜੇ ਕਵਰ ਅਪ ਕਰਵਾਏ ਜਾਂਦੇ ਹਨ, ਜਿਵੇਂ basics of computer, Tally accounting, web designing, digital marketing, Python, graphic designing and ਹੋਰ ਵੀ ਇਹੋ ਜਿਹੇ ਕੋਰਸਿਸ ਕਰਾਏ ਜਾਂਦੇ ਹਨ, ਜਿਨ੍ਹਾਂ ਨੂੰ ਬੱਚਿਆਂ ਨੂੰ ਕਰਕੇ ਅੱਗੇ ਜੋਬ ਲੈਣ ਦੇ ਵਿੱਚ ਸਹਾ ਸਹਾਇਤਾ ਹੁੰਦੀ ਹੈ। ਉਹਨਾਂ ਸਾਰੇ ਬੱਚਿਆਂ ਦੇ ਲਈ ਜਿਨ੍ਹਾਂ ਨੇ ਟੈਂਨਥ, ਪਲੱਸ ਟੂ ਆਪਣੀ ਕਵਰ ਕਰ ਕਰ ਲਈ ਹੈ, ਉਹਨਾਂ ਦੇ ਲਈ ਵੀ ਇੱਥੇ ਸਕਿੱਲ ਡਿਵੈਲਪਮੈਂਟ ਕੋਰਸਿਸ ਅਵੇਲੇਬਲ ਹੈ। ਉਹ ਵੀ ਇੱਕ ਵਾਰ ਇੱਥੇ ਵਿਜ਼ਿਟ ਕਰ ਸਕਦੇ ਹਨ। ਉਹਨਾਂ ਨੂੰ ਵੀ ਆਪਾਂ ਕੰਪਲੀਟ ਗਾਈਡੈਂਸ ਪ੍ਰੋਵਾਈਡ ਕਰਦੇ ਪਏ ਹਾਂ।
ਬੱਚਿਆਂ ਦੀ ਪਲੇਸਮੈਂਟ ਨੂੰ ਲੈ ਕੇ ਵੀ ਇੱਥੇ ਕੋਈ ਕੀਤਾ ਜਾਂਦਾ?
ਹਾਂਜੀ, ਜਿਹੜੇ ਬੱਚੇ ਦੇ ਕੋਰਸ ਕੰਪਲੀਟ ਹੋ ਜਾਂਦੇ ਆ, ਉਹਨਾਂ ਵਿੱਚੋਂ ਅਸੀਂ ਬੱਚਿਆਂ ਨੂੰ ਵਧੀਆ ਤੋਂ ਵਧੀਆ ਕੰਪਨੀ ਦੇ ਵਿੱਚ ਪਲੇਸਮੈਂਟਸ ਪ੍ਰੋਵਾਈਡ ਕਰਾਉਂਦੇ ਹਾਂ। ਜਿੱਦਾਂ ਗਰਲਸ ਜਿਹੜੀਆਂ ਵਾ, ਕਈ ਕਹਿੰਦੇ ਕਿ ਅਸੀਂ ਬਾਹਰ ਜਾ ਕੇ ਜੋਬ ਨਹੀਂ ਕਰਨੀ, ਉਹਨਾਂ ਨੂੰ ਅਸੀਂ ਨੀਅਰ ਬਾਏ ਏਰੀਆ ਦੇ ਵਿੱਚ ਵੀ ਜੋਬ ਪ੍ਰੋਵਾਈਡ ਕਰਵਾਉਂਦੇ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਸਾਰੇ ਬੱਚਿਆਂ ਨੂੰ ਇਹੀ ਮੈਸੇਜ ਦੇਵਾਂਗੀ ਕਿ ਇੱਕ ਵਾਰੀ ਸੀ ਬੀ ਏ INFOTECH ਗੁਰਦਾਸਪੁਰ ਦੇ ਜ਼ਰੂਰ ਵਿਜ਼ਿਟ ਕਰੋ, ਸਾਡੇ ਨਾਲ ਜੁੜੋ। ਆਪਾਂ ਸਟੂਡੈਂਟਸ ਨੂੰ ਵਨ ਟੂ ਵਨ ਸੈਸ਼ਨਸ ਦਿੰਦੇ ਹਾਂ, ਪ੍ਰੈਕਟੀਕਲ ਨੌਲੇਜ ਜਿਹੜੀ ਆਪਾਂ ਪ੍ਰੋਵਾਈਡ ਕਰਾਉਂਦੇ ਪਏ ਹਾਂ ਐਂਡ ਲਾਈਵ ਪ੍ਰੋਜੈਕਟਸ ਉੱਤੇ ਕੰਮ ਕਰਨ ਦਾ ਮੌਕਾ ਦੇ ਰਹੇ ਹਾਂ। ਨੀਅਰ ਬਾਏ ਏਰੀਆਜ਼ ਦੇ ਵਿੱਚ ਕੋਈ ਵੀ ਇੰਸਟੀਟਿਊਟ ਨਹੀਂ ਪ੍ਰੋਵਾਈਡ ਕਰਦਾ ਪਿਆ ਹੈਗਾ ਅਤੇ ਇੱਕ ਵਾਰੀ ਸੀ ਬੀ ਏ INFOTECH ਜ਼ਰੂਰ ਵਿਜ਼ਿਟ ਕਰੋ।